ਪਰ ਇਹਦੇ 'ਚ ਹੁਣ ਦੇਖੀਏ, ਇਹਦੇ 'ਚ ਹੁਣ ਪਰੇਸ਼ਾਨੀ ਜੇ ਹੁਣ ਦੂਜੇ ਪਾਸੇ ਤੋਂ ਲਾ ਲਈਏ ਵੀ ਹਰਚਰਨ ਭੁੱਲਰ ਵਾਸਤੇ ਕਿੰਨੀ ਕੁ ਪਰੇਸ਼ਾਨੀ ਹੈ ਕੀ ਆਖਰ, ਕਿਉਂਕਿ ਉਹਨਾਂ ਨੂੰ ਲੈ ਕੇ ਸੋਸ਼ਲ ਮੀਡੀਆ ਭਰਿਆ ਪਿਆ ਜੀ, ਇਸ ਤਰ੍ਹਾਂ ਦਾ ਅਫਸਰ, ਉਸ ਤਰ੍ਹਾਂ ਦਾ ਅਫਸਰ। ਇਹਨੂੰ ਲੈ ਕੇ ਕੀ ਲੱਗਦਾ ਵੀ ਜਿਹੜੀ ਇਹ ਕਾਰਵਾਈ ਹੋਈ ਹੈ, DIG ਰੈਂਕ ਨੂੰ ਹੱਥ ਪਾਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹ ਸੀਬੀਆਈ ਪਰ ਦੇਖੀਏ ਇਦੋਂ ਵੀ ਵੱਡੇ ਵੱਡੇ ਲੋਕਾਂ ਨੂੰ ਹੱਥ ਪਾ ਲੈਂਦੀ ਹੈ, ਪਰ ਇੱਧਰ ਸਾਡੇ ਜੇ ਲਾਈਏ ਖੇਤਰ ਦੇ ਵਿੱਚ ਸ਼ਾਇਦ ਮੇਰੇ ਖਿਆਲ 'ਚ ਪਹਿਲਾ ਕੋਈ ਐਡਾ ਵੱਡਾ ਕੇਸ ਹੈ ਵੀ ਜਿਸ 'ਚ DIG ਫੜਿਆ ਗਿਆ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹਨੇ ਫੜਾਇਆ ਮੈਨੂੰ ਤੇ ਉਹ ਵੀ ਰਿਸੋਰਸਫੁਲ ਬੰਦਾ ਲੱਗਦਾ। ਕਹਿਣ ਨੂੰ ਹੀ ਹੈ ਕਿ ਕਬਾੜੀ ਦਾ ਕੰਮ ਕਰਦਾ ਮੈਂ, ਪਰ ਗੱਲਾਂ ਬਾਤਾਂ ਉਹਦੀਆਂ ਕਾਫੀ, ਮੇਰੇ ਖਿਆਲ ਉਹਦੀ ਵਾਈਫ ਵੀ ਕਾਉਂਸਲਰ ਟਾਈਪ ਹੈਗੀ ਹੈ, ਪੋਲੀਟੀਕਲੀ ਕਨੈਕਟਡ ਹੈ ਉਹ ਬੰਦਾ। ਔਰ ਚਲੋ ਸਲੂਟ ਟੂ ਹਿਮ ਕਿ ਉਹਨੇ ਇੰਨਾ ਜਿਗਰਾ ਰੱਖਿਆ, ਪਰ ਉਹਨੇ ਜਿੰਨੀਆਂ ਕੁ ਸਟੇਟਮੈਂਟਾਂ ਦਿੱਤੀਆਂ ਉਹ ਕੰਟਰੋਵਰਸੀ 'ਚ ਨਾ ਫਸ ਜਾਏ, ਇਹ ਵੀ ਗੱਲ ਸੋਚਣ ਵਾਲੀ ਹੈ। ਤੇ ਉਹਨੇ ਹਿੰਮਤ ਕੀਤੀ, ਮਿਹਨਤ ਕੀਤੀ। ਚਲੋ ਉਹਦੇ ਤੇ ਵੀ ਪਰਚਾ ਸੀ ਜਿਹਨੂੰ ਜਿਹਦੇ ਚੋਂ ਕੱਢਣ ਦੀਆਂ ਗੱਲਾਂ ਹੋ ਰਹੀਆਂ ਸੀ। ਹੁਣ ਉਹ ਇੱਕ ਸੀ ਕਿ ਦੋ ਸੀ, ਉਹ ਕ੍ਰਿਸ਼ਾਨੂ ਦਾ ਕੀ ਰੋਲ ਹੈ, ਅੰਦਰ ਖਾਤੇ ਦੀਆਂ ਗੱਲਾਂ, ਰਿਐਲਿਟੀ ਕੀ ਹੈ ਸਾਨੂੰ ਨਹੀਂ ਪਤਾ। ਬਟ ਕਹਿ ਸਕਦੇ ਹਾਂ ਕਿ ਇਹੋ ਜਿਹਾ ਵੱਡਾ ਹੱਥ ਪਾਉਣਾ, ਜਿਹੜੀ ਸੀਬੀਆਈ ਹੈ ਉਹਨੇ ਵੀ ਤਸੱਲੀ ਕੀਤੀ ਹੋਊਗੀ ਔਰ ਵੀਹ ਪੱਚੀ ਤੀਹ ਚਾਲੀ ਦਿਨ ਜ਼ੋਰ ਲੱਗਾ ਹੋਊਗਾ, ਆਡੀਓ ਰਿਕਾਰਡਿੰਗਾਂ ਇਕੱਠੀਆਂ ਕੀਤੀਆਂ ਹੋਣਗੀਆਂ, WhatsApp ਦੀਆਂ ਕਾਲਾਂ ਰਿਕਾਰਡ ਕੀਤੀਆਂ ਹੋਣਗੀਆਂ।
ਉਹ ਤਾਂ ਜ਼ਿਕਰ ਵੀ ਕਰਿਆ ਉਹਨਾਂ ਨੇ ਐਫ ਆਈ ਆਰ 'ਚ।